ਹਵਾ ਤਾਂ ਉਹ ਕਹਿੰਦਾ ਠੀਕ ਆ।
ਪਹਿਲਾ ਦਿਨ ਆ ਮਾਮਾ ਜੀ ਚਲਾਉਣ ਲੱਗਿਆ ਗੱਡੀ 10 ਸਾਲਾਂ ਬਾਅਦ। ਵੇਹਣੇ ਕਿਵੇਂ ਚਲਾਉਂਦੇ ਆ। ਉਹ ਬੈਕ ਕਰੀ ਜਾਂਦੇ ਆ। ਇੱਧਰ ਦੇਖ ਲਈਏ ਆਪਾਂ ਕੁਛ ਨਹੀਂ। ਲਓ। ਚਲੋ, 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 ਚਲੋ।
ਮੈਂ ਤਾਂ ਤੂੰ ਅੱਖਾਂ ਮੀਚ ਕੇ ਆਰਾਮ ਨਾਲ ਬਹਿ ਜਾ।
ਪੂਰਾ। ਅੱਖਾਂ ਮੀਚ ਲੈ ਬੀਬੀ।
ਤੂੰ ਜੋ
ਹਾਂ, ਹਾਰਨ ਦੀ ਆਦਤ ਪਈ ਆ ਵੀ ਨਹੀਂ ਮਾਰਦੇ। ਆ ਚੱਲ ਤੁਰ ਪਏ, ਵਿਆਹ ਵਾਲੀ ਡੋਲੀ ਲੰਘ ਗਈ। ਚੰਗੇ ਮੱਦੇ ਲੱਗੇ ਮੱਥੇ। ਇਹ ਹੁਣ ਪਹਿਲਾ। ਹੌਲੀ ਹੌਲੀ ਹੱਥ ਸੈੱਟ ਆ ਕੇ ਜਾਂਦਾ ਵਾ ਗੇਅਰਾਂ ਤੇ। ਪਹਿਲਾਂ ਪਹਿਲਾਂ ਤਾਂ ਲੱਗਦਾ ਹੀ ਆ। ਔਰ ਬਸ ਟੁੱਟੀ ਗਲੀ ਨੂੰ ਮੁੜ ਕੇ ਆਪਣੇ ਭਾਂਤੀ ਦੀ ਦੁਕਾਨ।
ਸਤਿ ਸ਼੍ਰੀ ਅਕਾਲ, ਹੋਰ ਕਿਉਂ, ਚੜ੍ਹਦੀ ਕਲਾ, ਆਪਣੀ ਸੁਣਾ। ਬਸ ਫਿਰ ਤਾਂ ਸਾਹਮਣੇ।
ਕਿਸੇ ਗੱਲ ਦਾ ਗੁੱਸਾ ਹੀ ਜ਼ਾਹਰ ਕਰਦੇ ਆ।
ਹੈਂ?
ਗੁੱਸਾ ਹੀ ਜ਼ਾਹਰ ਕਰਦੇ ਆ ਕਿਸੇ ਗੱਲ ਦਾ ਇਹ, ਨਹੀਂ ਤਾਂ ਕਿਹੜਾ ਟਾਇਰ ਲਾਹ ਲੈਣਗੇ ਜਾਂ ਲੈ ਕੇ ਭੱਜ ਜਾਣਗੇ ਨਾ।
ਮਗਰੇ ਰਹਿੰਦਾ ਵੇਖ ਲੈ।
ਆਦਤ ਹੀ ਹੁੰਦੀ ਆ। ਲਓ, ਮੱਥਾ ਟੇਕ ਕੇ ਚੱਲੇ ਆ ਹੁਣ ਅਸੀਂ ਘਰ ਨੂੰ।
ਬਾਹਰਲੇ ਵੀ
ਜੀ ਹਾਂ। ਗੁਰਦੁਆਰਾ ਸਾਹਿਬ ਤੋਂ ਆ ਗਏ। ਗੱਡੀ ਚਲਾਉਣੀ ਮਾਮੇ ਨੇ ਓਨਾ ਕੁ ਤਾਂ ਆਉਂਦੀ ਹੋਈ ਆ, ਸਿੱਖਣੀ ਤਾਂ ਕੀ ਆ। ਜਾਣੀ ਕਿ ਇੱਥੇ ਆਪਣੀਆਂ ਸੜਕਾਂ ਤੇ ਚਲਾਉਣੀ ਔਖੀ ਜਿਹੀ ਲੱਗਦੀ ਹੈ ਨਾ, ਇੱਕ ਆਪਣੇ ਉੱਥੇ ਹਾਰਨ ਨਹੀਂ ਮਾਰਨਾ, ਇੱਥੇ ਹਾਰਨ ਮਾਰਨਾ ਪੈਂਦਾ।